ਲਓ ਜੀ, ਤੁਹਾਨੂੰ ਇੱਕ ਹਕੀਕਤ ਅਸਲੀਅਤ ਵਿਖਾ ਰਹੇ ਹਾਂ। ਜਿਸ ਤਰ੍ਹਾਂ ਪਿਛਲੇ ਦਿਨਾਂ 'ਚ ਆ ਮਈ ਦਾ ਲਾਸਟ ਮਹੀਨਾ ਚੱਲ ਰਿਹਾ, ਹਨੇਰੀ ਆਈ ਬਹੁਤ ਜ਼ੋਰ ਦੀ। ਹੁਣ ਤੁਹਾਨੂੰ ਗੱਲ ਅੱਗੇ ਬਾਅਦ 'ਚ ਸਾਰੀ ਗੱਲ ਦੱਸਦੇ ਹਾਂ, ਪਹਿਲਾਂ ਨਾ ਆਹ ਵੇਖੋ ਤੁਸੀਂ। ਬੋਹੜ ਆ ਬਹੁਤ ਪੁਰਾਣਾ, ਸੌ ਸਾਲ ਤੋਂ ਵੀ ਉੱਪਰ ਬਜ਼ੁਰਗਾਂ ਦੇ ਵੇਲੇ ਦਾ ਵਾ। ਹੁਣ ਆ ਤੁਹਾਨੂੰ ਦਿਖਾਉਂਦੇ ਆ ਵੀ ਜੀ ਬੋਹੜ ਆ, ਆ ਨਾ ਦਾੜ੍ਹੀ ਆ, ਜਿਹਨੂੰ ਬੋਹੜ ਦੀ ਦਾੜ੍ਹੀ ਆਖਦੇ, ਦੀਆਂ ਸਪੋਰਟਾਂ। ਹੁਣ ਵੇਖੋ, ਹਨੇਰੀ ਅੱਗੇ ਕਿਸ ਚੀਜ਼ ਦਾ ਜ਼ੋਰ ਨਹੀਂਗਾ। ਇੱਥੋਂ ਹਨੇਰੀ ਨਾਲ ਟਾਹਣਾ ਟੁੱਟਿਆ, ਆਹ ਸਾਹਮਣੇ ਜੇ ਆ ਵੇਖ ਲਓ ਪਿਆ, ਥੱਲੇ ਡਿੱਗਾ। ਤੇ ਆਹ ਇਹ ਜਿਹੜੀਆਂ ਆਪਣੀਆਂ ਜੜ੍ਹਾਂ ਟਾਈਪ ਦਾੜ੍ਹੀ ਬਣੀ ਆ, ਇਹਦੇ ਵਿੱਚੋਂ ਅਜੇ ਵੀ ਇਹਨੂੰ ਆਸਰਾ ਮਿਲ ਰਿਹਾ ਤੇ ਪੱਤੇ ਹਰੇ ਆ। ਪਰ ਵੇਖੋ ਹਨੇਰੀ ਕਿੱਡੀ ਜ਼ਬਰਦਸਤ ਹੁੰਦੀ ਆ, ਇਸ ਦੇ ਅੱਗੇ ਕੋਈ ਵੀ ਚੀਜ਼ ਟਿਕ ਨਹੀਂ ਸਕਦੀ ਜਦੋਂ ਆਪਣੀ ਆਈ ਤੇ ਆ ਜੇ। ਰੰਗ ਤੇ ਚਲੋ ਕੁਦਰਤ ਦੇ ਹੀ ਆ, ਪਰ ਵੇਖੋ ਇੱਕ ਪਾਸੇ ਕਿੰਨੀ ਸਪੋਰਟ ਸੀ, ਥੱਲੇ ਜੜ੍ਹਾਂ ਦੁਬਾਰਾ ਉੱਗ ਉੱਗ ਬੋਹੜ ਦੀਆਂ ਲੱਗੀਆਂ ਟਾਹਣੇ ਨੂੰ, ਤੇ ਟਾਹਣਾ ਫਿਰ ਵੀ ਇਸ ਜਗ੍ਹਾ ਤੋਂ ਉਖੜਿਆ ਜੇ। ਆਹ ਵੇਖ ਲਓ, ਕੜੱਚ ਕਰਕੇ ਥੱਲੇ ਗਿਆ ਹੋਊਗਾ, ਆਹ ਦੇਖ ਲਓ ਥੱਲੇ ਪਿਆ। ਤੇ ਬਹੁਤ ਹੀ ਤਕੜਾ ਬੋਹੜ ਆ ਪੁਰਾਣਾ। ਆਹ ਵੇਖ ਲਓ, ਕੋਇਲਾਂ ਵੀ ਬੋਲ ਰਹੀਆਂ ਉੱਤੇ, ਕਿੰਨਾ ਸੁਹਾਵਣਾ ਦ੍ਰਿਸ਼ ਆ। ਤੇ ਬਾਕੀ ਗੱਲ ਆ ਤੁਹਾਨੂੰ ਜਿਹੜੀ ਵਿਖਾ ਰਹੇ ਆ ਵੀ ਕੁਦਰਤ ਅੱਗੇ ਕਿਸੇ ਚੀਜ਼ ਦਾ ਜ਼ੋਰ ਨਹੀਂਗਾ। ਜਦੋਂ ਹਨੇਰੀ ਆਈ, ਪਲਟ ਕੇ ਸੁੱਟਤਾ ਟਾਹਣਾ, ਵੇਖ ਲਓ। ਇਹ ਲਹਿੰਦੇ ਵਾਲੇ ਪਾਸਾ ਆ ਜੀ ਬੋਹੜ ਦਾ, ਵਿੱਚ ਇਹ ਬੋਹੜ ਤੇ ਵਿੱਚ ਇਹ ਪਿੱਪਲ ਉੱਗ ਪੈਂਦੇ ਕਈ ਵਾਰੀ। ਪੁਰਾਣੇ ਦਾਦੇ ਬਾਬਿਆਂ ਦੇ ਵੇਲੇ ਦਾ ਬੋਹੜ ਜੇ। ਕਿੱਡੀ ਸੋਹਣੀ ਹਰਿਆਵਲ ਆ, ਕਿੱਡਾ ਹੀ ਵਧੀਆ ਰੁੱਖ ਆ। ਹੁਣ ਬੋਹੜ ਬਹੁਤ ਘੱਟ ਬਚੇ ਆ, ਵੈਸੇ ਜਿੱਥੇ ਹੈਗੇ ਆ ਇਹ ਬਹੁਤ ਹੀ ਕੁਦਰਤੀ ਵੱਡਾ ਢਾਂਚਾ ਵਾ ਆਪਾਂ ਨੂੰ ਹਰਿਆਵਲ ਦਾ, ਆਕਸੀਜਨ ਦਾ, ਹਰ ਇੱਕ ਚੀਜ਼ ਦਾ ਬਹੁਤ ਹੀ ਵੱਡਾ ਸੋਮਾ ਵਾ। ਇਹਨਾਂ ਦੀ ਕਦਰ ਕਰਨੀ ਚਾਹੀਦੀ ਆ। ਪੁਰਾਣੇ ਸਮੇਂ 'ਚ ਇਹਨੂੰ ਦੇਵਤਾ ਆਂਹਦੇ ਸੀ, ਵਾਕਈ ਦੇਵਤਾ ਵਾ, ਕਿਉਂਕਿ ਇਹਦੇ ਵਿੱਚੋਂ ਚੀਜ਼ਾਂ ਬੜੀਆਂ ਮਿਲਦੀਆਂ ਵਾ। ਇਹਦੇ ਪੱਤਿਆਂ ਵਿੱਚੋਂ, ਇਹਦੀਆਂ ਟਾਹਣੀਆਂ ਵਿੱਚੋਂ, ਇਹਦੇ ਤਣੇ ਵਿੱਚੋਂ। ਬਹੁਤ ਹੀ ਵੱਡਾ ਬੋਹੜ ਆ, ਇਹ ਸੱਚਾਈ ਆ ਜੋ ਤੁਹਾਨੂੰ ਦੱਸਿਆ ਵਾ। ਆ ਵੇਖ ਲਓ, ਤੁਹਾਡੇ ਸਾਹਮਣੇ ਆ ਹਕੀਕਤ। ਕੋਇਲਾਂ ਬੋਲ ਰਹੀਆਂ, ਆਹਾ ਹਾ, ਕਿਆ ਮੌਸਮ ਆ।